ਬੱਚੇ ਮੰਮੀ ਦੇ ਮਗਰ ਪਏ ਹੋਏ ਸੀ, ਨਾਨੀ ਸਾਨੂੰ ਸੈਰ ਲੈ ਕੇ ਚੱਲੋ, ਨਾਨੀ ਸਾਨੂੰ ਲੈ- ਸੈਰ ਲੈ ਕੇ ਚੱਲੋ। ਮੈਂ ਕਿਹਾ ਚਲੋ ਮੰਮੀ ਅੱਜ ਇਹਨਾਂ ਨੂੰ ਗੇੜਾ ਕਢਾ ਲਿਆਓ, ਫਿਰ ਤੁਸੀਂ ਵਾਪਸ ਚਲੀ ਜਾਣਾ ਅੱਜ, ਕਿਉਂਕਿ ਮੰਮੀ ਜਾਂਦੇ ਰਹਿੰਦੇ ਇਹਨਾਂ ਨੂੰ ਸ਼ਾਮ ਨੂੰ ਸੈਰ ਤੇ ਲੈ ਕੇ, ਤੇ ਇਸੇ ਨਾਲ ਇਹ ਬਾਹਰ ਘੁੰਮ ਘੁੰਮ ਆਉਂਦੀ ਆ ਥੋੜਾ ਜਿਹਾ ਟਾਈਮ। ਲੋ ਜੀ, ਆ ਗਿਆ ਲੱਕੀ।
ਦੇਖੋ ਮਾਮੂ ਇੱਕ ਇਹ ਰੁਕ ਜਾ, ਰੁਕ ਜਾ, ਡੈਰੀ ਮਿਲਕ। ਓਏ ਆ ਦੇਖ, ਆ ਦੇਖੋ, ਆ ਦੇਖੋ, ਆ ਦੇਖੋ।
ਵਾਓ, ਹਮ, ਉਹਦੇ ਮਾਮੂ ਪਰਸ ਕਿੱਡਾ ਸੋਹਣਾ ਲੈ ਕੇ ਆਏ।
ਮੇਰੇ ਕੋਲ ਵੀ
ਦੋਵਾਂ ਵਾਸਤੇ ਹੀ ਆ। ਵਾਓ
ਸੇਮ ਸੇਮ ਖੋਲ ਕੇ ਦੇਖੋ। ਆ ਦੇਖੋ, ਓ ਇਹਦੇ ਵਿੱਚ ਵੀ ਕੈਂਡੀ ਆ।
ਵਾਓ, ਕਿੰਨੀ ਸੋਹਣੀ ਚੀਜ਼ ਹੈ।
ਯਾਰ ਕਿੱਦਾਂ ਖੋਲਦੇ ਆ? ਹਾਂ ਮੰਮਾ, ਇਹਨੂੰ ਕਿਤੇ ਵੀ ਲੈ ਕੇ ਜਾ ਸਕਦੇ ਆ ਆਪਾਂ।
ਹੂੰ
ਚਲੋ ਇਹਨੂੰ ਵਿੱਚ ਹੀ ਪਾ। ਆ ਦੇਖੋ ਮਾਮੂ ਸਾਡੇ ਵਾਸਤੇ ਕਿੰਨਾ ਸੋਹਣਾ ਪਰਸ ਲੈ ਕੇ। Thank you ਮਾਮੂ। ਆ ਦੇਖੋ, ਇਹਦੇ ਵਿੱਚ ਆ ਵੀ ਨਿਕਲੀ ਕੈਂਡੀ। ਮੈਂ ਇਹਨੂੰ ਇਹਦੇ ਵਿੱਚ ਹੀ ਰੱਖ ਦੇਣਾ। ਮੈਂ ਹੁਣ ਨਹੀਂ ਖਾਣਾ, ਮੈਂ ਕੱਲ ਨਿਕਲ ਗਈ।
ਆਬੂ ਦੀ ਨਿਕਲਦੀ ਨਹੀਂ ਪਈ। ਨਿਕਲ ਗਈ। ਸੋਹਣੀ ਆ।
ਹੁਣ ਮੈਂ ਤੇ ਰੋਜ਼ ਆਪਣੀ ਚੀਜ਼ਾਂ ਲੈ ਕੇ ਜਾਇਆ ਕਰੂੰਗੀ।
ਮੰਮੀ ਚੱਲੇ ਆ ਹੁਣ ਘਰੇ। Hello friends, welcome to another vlog. ਹੋਰ ਸਾਰੇ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ। ਤੇ ਅੱਜ ਦੀ ਸ਼ੁਰੂਆਤ ਕਰਦੇ ਹਾਂ ਆਪਾਂ ਸਿਖਰ ਦੁਪਹਿਰ ਤੋਂ, ਕਿਉਂਕਿ ਦੁਪਹਿਰ ਹੋ ਚੁੱਕੀ ਆ, ਟਾਈਮ ਹੋ ਚੁੱਕਿਆ ਵਾ, ਇੱਕ ਵੱਜ ਚੁੱਕਿਆ ਤੇ ਹੁਣੇ ਹੀ ਮੈਂ ਰੈਡੀ ਹੋਈ ਸੀਗੀ, ਫ੍ਰੀ ਹੋਈ ਸੀ। ਮੰਮੀ ਜਾ ਚੁੱਕੇ ਆ, ਜਿਵੇਂ ਕਿ ਤੁਹਾਨੂੰ ਦਿਖਾਇਆ ਆਪਾਂ, ਮੰਮੀ ਚਲ ਗਏ ਆ ਵਾਪਸ ਘਰੇ ਸ਼ਾਹਕੋਟ ਤੇ ਬੱਚੇ ਗਏ ਆ ਸਕੂਲ। ਤੇ ਹੁਣ ਆਉਣਗੇ ਤਾਂ ਹੁਣ ਪੁੱਛਣਗੇ ਨਾਨੀ ਕਿੱਥੇ ਗਏ, ਕਿਉਂਕਿ ਮੰਮੀ ਉਹ ਬੱਚਿਆਂ ਦੇ ਜਾਣ ਤੋਂ ਬਾਅਦ ਹੀ ਮੰਮੀ ਗਏ ਆ ਸਕੂਲ, ਚਲ ਗਏ ਸੀ, ਬੱਚੇ ਮਿਲੇ ਨਹੀਂ ਸੀਗੇ। ਤੇ ਚਲੋ ਜੀ, ਹੁਣ ਆਪਾਂ ਵੇਟ ਕਰਦੇ ਆ ਬੱਚਿਆਂ ਦੀ, ਬੱਚੇ ਆਉਂਦੇ ਆ ਤਾਂ ਫਿਰ ਥੋੜਾ ਕੰਮ ਸ਼ੁਰੂ ਕਰਦੇ ਆ।
ਨਾਨੀ ਗਏ।
ਨਾਨੀ ਚਲ ਵੀ ਗਏ।
ਮੰਮੀ ਕੱਲ ਨਾਨੀ ਦਾਦੀ ਆਊਗੀ।
ਦਾਦੀ ਨੇ ਹੁਣੇ ਥੋੜਾ ਆਉਣਾ ਹਜੇ।
ਕਦੋਂ ਆਊਗੀ? ਕੱਲ ਆਊਗੀ।
ਕੱਲ ਨਹੀਂ ਆਉਣਾ ਦਾਦੀ ਨੇ, ਦਾਦੀ ਨੂੰ ਟਾਈਮ ਲੱਗੂਗਾ। ਕਿਉਂ, ਕੀ ਹੋਇਆ?
ਕੱਲ ਮੈਨੂੰ ਉਹਨੂੰ ਗੋਦੀ ਚੱਕਣੀ ਆ ਇੱਕ।
ਹੈਂ?
ਮੰਮੀ ਜ- ਜਦੋਂ ਦਾਦੀ ਇੰਨੇ ਲੇਟ ਆਊਗਾ ਨਾ, ਫਿਰ ਉਹ ਤਾਂ ਵੱਡੀ ਹੋ ਜਾਊਗੀ।
ਹੂੰ ਕੌਣ?
ਅਨਕ।
ਅਣਖ ਵੱਡੀ ਹੋ ਗਈ, ਦਾਦੀ ਫੇਰ ਹੀ ਆਊਗੇ।
ਨਹੀਂ,
ਨਹੀਂ ਕਿਉਂ?
ਅਨਕ ਨੂੰ ਗੋਦੀ ਚੱਕਣ।
ਅਣਖ ਨੂੰ ਗੋਦੀ ਚੱਕਣਾ? ਚੱਲ ਕੋਈ ਨਾ, ਜਦੋਂ ਵੱਡੀ ਹੋ ਗਈ ਫੇਰ ਚੱਕ ਲਈ ਅਣਖ ਨੂੰ ਗੋਦੀ। ਤੂੰ ਵੱਡੀ ਹੋਇਆ ਨਾ ਤੂੰ ਵੀ।
ਨਹੀਂ ਨਹੀਂ, ਦੋ ਦੋ ਦੋ।
ਹੂੰ
ਕਦੋਂ ਗਏ ਸੀ?
ਨਾਨੀ ਜਦੋਂ ਤੁਸੀਂ ਸਕੂਲ ਚਲ ਗਏ ਸੀ, ਉਦੋਂ ਚਲ ਗਏ ਸੀ।
ਕਿੰਨੇ ਵਜੇ?
ਨਾਨੀ ਗਏ ਨੌ ਨੌ ਸਵਾ ਨੌ ਚਲ ਗਏ ਸੀ।
ਅੱਛਾ, ਆ ਦੇਖਿਆ ਨਾ ਪਾਗਲ ਨੂੰ।
ਕਮਲੀ ਕੁੜੀ ਹੈ ਇਹ।
ਕਿਉਂ, ਤੇਰਾ ਦਿਲ ਨਹੀਂ ਲੱਗਦਾ ਅੱਜ ਹੈ?
ਮੈਂ ਕਿਤੇ ਨਾ ਸੋਇਆ ਕਰਨਾ।
ਬੱਚੇ ਕਹਿੰਦੇ ਸਾਨੂੰ ਕਸਟਰਡ ਬਣਾ ਦਿਓ, ਤਾਂ ਹੁਣ ਇਹਨਾਂ ਵਾਸਤੇ ਮੈਂ ਕਸਟਰਡ ਰੈਡੀ ਕਰਨ ਲੱਗੀ ਆ। ਲੋ ਜੀ, ਆਪਣਾ ਕਸਟਰਡ ਜਿਹੜਾ ਦੇਖੋ ਥੋੜਾ ਗਾੜਾ ਹੋਣ ਲੱਗ ਗਿਆ ਤੇ ਹੁਣ ਆਪਾਂ ਗੈਸ ਨੂੰ ਕਰ ਦਾਂਗੇ ਬੰਦ ਤੇ ਇਹਨੂੰ ਹੁਣ ਆਪਾਂ ਠੰਡਾ ਹੋਣ ਦੇਵਾਂਗੇ। ਤੇ ਜਦੋਂ ਠੰਡਾ ਹੋ ਗਿਆ, ਫਿਰ ਇਹਦੇ ਵਿੱਚ ਆਪਾਂ ਆਪਣੇ ਮਨਪਸੰਦ ਫਰੂਟ, ਡਰਾਈ ਫਰੂਟ ਐਡ ਕਰ ਦਾਂਗੇ। ਲੋ ਜੀ, ਕਸਟਰਡ ਜਿਹੜਾ ਆਪਾਂ ਬਣਾਇਆ ਸੀ ਉਹ ਠੰਡਾ ਵੀ ਹੋ ਚੁੱਕਿਆ ਤੇ ਥੋੜਾ ਗਾੜਾ ਵੀ ਹੋ ਚੁੱਕਿਆ ਵਾ। ਹੁਣ ਇਹਨੂੰ ਆਪਾਂ ਫਰਿੱਜ ਵਿੱਚ ਰੱਖਣਾ ਵਾ, ਇਸ ਲਈ ਇਹਨੂੰ ਆਪਾਂ ਇੱਕ ਡੋਂਗੇ 'ਚ ਕੱਢ ਲਾਂਗੇ। ਤੇ ਨਾਲ ਹੀ ਆਪਾਂ ਫਰੂਟ ਵੀ ਕੱਟ ਕੀਤੇ ਹੋਏ ਆ, ਬਨਾਨਾ, ਐਪਲ, ਮੈਂਗੋ ਤੇ ਡਰਾਈ ਫਰੂਟ ਵੀ ਤੁਸੀਂ ਵਿੱਚ ਪਾ ਸਕਦੇ ਆ, ਬਟ ਮੈਂ ਇਕੱਲੀ ਸੌਗੀ ਪਾਉਣ ਲੱਗੀ ਆ, ਕਿਉਂਕਿ ਫਿਰ ਜ਼ਿਆਦਾ ਕੁਛ ਟੇਸਟ ਨਹੀਂ ਲੱਗਦਾ ਇੰਨਾ ਕੁਛ ਸਮਾਨ ਪਾਇਆ ਹੋਇਆ ਵੀ। ਜਸਟ ਆਹ ਚੀਜ਼ਾਂ ਹੀ ਪਾਉਣ ਲੱਗੀ ਹਾਂ, ਕਿਉਂਕਿ ਬੱਚੇ ਵੀ ਸਿਰਫ ਇਹੀ ਚੀਜ਼ਾਂ ਲਾਈਕ ਕਰਦੇ ਆ। ਤੇ ਲੋ ਜੀ, ਆਪਾਂ ਹੁਣ ਐਡ ਕਰ ਦਿੰਨੇ ਆ ਸਾਰਾ। ਲੋ ਜੀ, ਆਪਾਂ ਇਹਨੂੰ ਹੁਣ ਜਮਾ ਲੈਨੇ ਆ, ਫ੍ਰਿਜਰ 'ਚ ਰੱਖ ਦਿੰਨੇ ਆ ਇਹਨੂੰ ਸੱਤ ਅੱਠ ਘੰਟੇ ਵਾਸਤੇ। ਥੋੜਾ ਠੰਡਾ ਹੋ ਜਾਊਗਾ ਇਹ। ਜਦੋਂ ਇਹ ਠੰਡਾ ਹੋ ਗਿਆ, ਫਿਰ ਆਪਾਂ ਇਹਨੂੰ ਖਾਵਾਂਗੇ। ਲੋ ਜੀ, ਆਪਾਂ ਇਹਨੂੰ ਫ੍ਰਿਜਰ ਵਿੱਚ ਲਗਾ ਦਿੱਤਾ। ਜਦੋਂ ਇਹ ਠੰਡਾ ਹੋ ਗਿਆ, ਫਿਰ ਖਾਵਾਂਗੇ। ਆਹ ਕੁੜੀ ਨੂੰ ਫੋਨ ਕਾਹਦਾ ਦੇਖਣ ਨੂੰ ਦੇ ਦੀਦਾ, ਤੇ ਇਹ ਕੁੜੀ ਨਾ ਸੈਲਫੀਆਂ ਤੇ ਲੱਗੀ ਰਹਿੰਦੀ ਸ਼ੀਸ਼ੇ ਮੂਹਰੇ ਖੜ ਕੇ। ਪਹਿਲਾਂ ਮੂੰਹ ਤੇ ਹਨਾ ਕਰੀਮ ਲਾਈ ਹੁੰਦੀ ਆ ਤੇ ਫਿਰ ਸ਼ੀਸ਼ੇ ਮੂਹਰੇ ਖੜ ਜਾਂਦੀ ਆ ਤੇ ਆਪਦੀਆਂ ਸੈਲਫੀਆਂ ਹੀ ਲੈਂਦੀ ਰਹਿੰਦੀ ਆ, ਹਨਾ ਹਨਾ। ਤੇ ਵਾਲਪੇਪਰ ਲਾਉਂਦੀ ਰਹਿ, ਡੇਲੀ ਵਾਲਪੇਪਰ ਚੇਂਜ ਹੁੰਦਾ ਇਹਦੇ ਫੋਨ ਤੇ ਡੇਲੀ। ਛੱਡ ਦਿਆ ਕਰ ਪੁੱਤ ਫੋਨ, ਛੱਡ ਦਿਆ ਕਰ। ਲੋ ਜੀ, ਆਪਣਾ ਕਸਟਰਡ ਵੇਖੀਏ ਜੰਮ ਗਿਆ। ਵਾਓ, ਦੇਖੋ ਪੂਰਾ ਜੰਮ ਗਿਆ ਤੇ ਹੁਣ ਆਪਾਂ ਇਹਨੂੰ ਖਾਣੇ ਆ।
देखो हमारी कस्टडी। हम अब अब हम खाएंगी।
ਨਾਲ ਸਾਡੇ ਨਾਲ ਸਾਡੇ ਲੱਡੂ।
अब हम खाएंगे कस्टडी। ओके।
ਬੜੇ ਜਿਹੇ ਜਦੋਂ ਇੰਨਾ
ਸਾਰਾ ਕੁਝ ਹੀ ਵਧੀਆ ਲੱਗਦਾ ਹੁੰਦਾ,
ਕੱਲਾ ਮੈਂਗੋ ਹੀ ਪਾਣੇ ਸੀ, ਮੈਂਗੋ ਹੀ।
ਸਾਰਾ ਹੀ ਪਾਇਆ ਮੈਂ, ਮੈਂਗੋ, ਐਪਲ, ਬਨਾਨਾ।
ਸੌਗੀ।
ਸੋਗੀ ਨੂੰ ਕੀ ਕਹਿੰਦੇ ਆ?
ਕਿਸ਼ਮਿਸ਼।
ਕਿਸ਼ਮਿਸ਼।
ਕਿਸ਼ਮਿਸ਼ ਨਹੀਂ, ਕੀ ਕਹਿੰਦੇ ਸੋਗੀ?
ਕਿਸ਼ਮਿਸ਼।
ਯਾਰ ਮੈਂ ਭੁੱਲ ਹੀ ਗਈ। ਉਹਨੂੰ ਸੋਗੀ ਨੂੰ English ਚ ਕੀ ਕਹਿੰਦੇ ਆ?
ਗ੍ਰੀਨ ਪੈਪਰ ਕਹਿੰਦੇ ਆ।
ਹੈ ਉਹ ਤੈਨੂੰ ਪਤਾ?
Green pepper, green pepper.
ਪੜ੍ਹ ਲਿਆ ਤੁਸੀਂ ਤਾਂ, ਬਣ ਗਏ M B B S doctor. Yummy ਬਣਿਆ।